ਮੋਦੀ ਸਰਕਾਰ ਮੁਰਦਾਬਾਦ।
ਇੱਥੇ ਖੜ ਜਾਂਦੇ, ਨਾਲ ਹੀ ਲੈ ਜਾਣਗੇ। ਇੱਥੇ ਖੜ ਜਾਂਦੇ, ਨਾਲ ਲੈ ਜਾਣਗੇ।
ਭਗਵੰਤ ਵਾਲੀ ਸਰਕਾਰ ਸਾਡੇ ਮੂਹਰੇ ਗੋਡੇ ਟੇਕੇ ਤੇ ਇਹਨਾਂ ਨੇ ਤੁਗਲਕੀ ਫਰਮਾਨ ਸਾਡੇ ਮੂਹਰੇ ਲੈ ਕੇ ਆਉਂਦਾ। ਇਹਨਾਂ ਨੂੰ ਪਤਾ ਲੱਗੇ, ਇਹ ਪੰਜਾਬ ਦੇ, ਹਰਿਆਣੇ ਦੇ ਆਸੇ-ਪਾਸੇ ਸਟੇਟਾਂ ਦੇ ਲੋਕ ਕਿਸੇ ਦੀ ਕਦੇ ਵੀ ਹਉਮੈ ਨਹੀਂ ਸਹਿੰਦੇ ਤੇ ਸਾਰਿਆਂ ਨੂੰ ਸਬਕ ਸਿਖਾਉਣਾ ਜਾਣਦੇ ਆ। ਇਸੇ ਚੀਜ਼ਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਆਪ ਸਭ ਤੋਂ ਹੀ ਉਮੀਦ ਕਰਦਾ ਕਿ ਆਪਾਂ ਪੂਰੀ ਤਾਕਤ ਨਾਲ, ਇਮਾਨਦਾਰੀ ਨਾਲ, ਸ਼ਾਂਤਮਈ ਤਰੀਕੇ ਨਾਲ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ ਵਾਸਤੇ ਇੱਕ ਡਰਾਮਾ ਰਚਿਆ ਸੀ। ਉਹਦਾ ਵਿਰੋਧ ਜੋ ਡਰਾਮਾ।
ਅੱਜ ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਲੋਕ ਪਹੁੰਚੇ ਹੋਏ ਸੀ, ਕਿਉਂਕਿ ਸਟੂਡੈਂਟ ਵੱਲੋਂ ਯਾਨੀ ਕਾਲ ਦਿੱਤੀ ਹੋਈ ਸੀ ਕਿ ਸੈਨੇਟ ਚੋਣਾਂ ਨੂੰ ਲੈ ਕੇ ਅੱਜ ਯੂਨੀਵਰਸਿਟੀ ਦੇ ਵਿੱਚ ਹਰ ਇੱਕ ਜਥੇਬੰਦੀ ਪਹੁੰਚੀ ਹੋਈ ਤੇ ਵੱਡੇ ਲੀਡਰ ਪਹੁੰਚੇ ਹੋਏ ਸੀ। ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਵੀ ਉੱਥੇ ਪਹੁੰਚੇ ਹੋਏ ਸੀ। ਸੋ ਇਸ ਸਮੇਂ ਅਕਾਲੀ ਦਲ ਪਾਰਟੀ ਦੇ ਵੱਡੇ ਲੀਡਰ ਖੜੇ ਹੋਏ ਨੇ ਅਤੇ ਸੁਹਾਣਾ ਸਾਹਿਬ ਦੇ ਬੇਟਾ ਵੀ ਸਾਡੇ ਨਾਲ ਖੜੇ ਹੋਏ ਨੇ, ਕਿਉਂਕਿ ਜੋ ਉੱਥੇ ਦਾ ਮੌਕਾ ਦੇਖਿਆ ਨੇ, ਕਿਉਂਕਿ ਮਾਹੌਲ ਕਾਫੀ ਗਰਮਾਇਆ ਹੋਇਆ ਹੈ, ਕਾਫੀ ਯਾਨੀ ਗੇਟ ਤੋੜ ਕੇ ਅੰਦਰ ਵੜ ਚੁੱਕੇ ਨੇ ਲੋਕ। ਸੋ ਉਸੇ ਤੇ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਮਾਹੌਲ। ਪਹਿਲਾਂ ਚੌਧਰੀ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਕੀ ਕਹਿਣਾ ਚਾਹੋਗੇ ਜਿਹੜੀ ਅੱਜ ਜੋ ਹੰਗਾਮਾ ਹੋ ਰਿਹਾ ਉੱਥੇ ਯੂਨੀਵਰਸਿਟੀ ਦੇ ਵਿੱਚ?
ਅੱਜ ਸਵੇਰੇ ਕੋਈ 8 ਕੁ ਵਜੇ ਦੇ ਕਰੀਬ ਅਸੀਂ ਯੂਨੀਵਰਸਿਟੀ ਦੇ ਗੇਟ ਤੇ ਪਹੁੰਚ ਗਏ ਸੀ। ਪੁਲਿਸ ਨੇ ਉੱਥੇ ਇੰਨੀ ਚਾਰੇ ਪਾਸੇ ਘੇਰਾਬੰਦੀ ਕੀਤੀ ਹੋਈ ਸੀ, ਜਿਹਦੇ ਕਰਕੇ ਸਾਡੇ ਲੋਕਾਂ ਨੂੰ, ਜਿਹੜੇ ਪੰਜਾਬ ਤੋਂ ਆਏ ਲੋਕ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਿਛਲੇ 10 ਦਿਨਾਂ ਤੋਂ ਕਾਫੀ ਵੱਡਾ ਧਰਨੇ ਦੇ ਰੂਪ ਦੇ ਵਿੱਚ ਮਾਹੌਲ ਬਣਿਆ ਹੋਇਆ ਸੀ। ਅੱਜ ਜਿਹੜੀ ਚੰਡੀਗੜ੍ਹ ਪੁਲਿਸ ਨੇ ਸਾਡੇ ਲੋਕਾਂ ਨੂੰ ਯੂਨੀਵਰਸਿਟੀ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਤੇ ਬਹੁਤੇ ਬੰਦੇ ਆਪਣੇ ਜਿਹੜੀ ਪਬਲਿਕ ਪੰਜਾਬ ਤੋਂ ਆਈ ਸੀ, ਉਹਨਾਂ ਦੇ ਨਾਲ ਬਹੁਤ ਧੱਕੇਸ਼ਾਹੀ ਕੀਤੀ ਹੈ। ਤੇ ਇਸ ਕਰਕੇ ਅਸੀਂ ਹੁਣੇ ਉੱਥੋਂ ਚੱਲ ਕੇ ਇੱਥੇ ਆਪਣੇ ਦਫ਼ਤਰ ਆ ਕੇ ਤੇ ਆਪਣੇ ਲੋਕਾਂ ਨੂੰ ਜਿਹੜੇ ਜਾ ਰਹੇ ਸੀ ਸਾਰਿਆਂ ਨੂੰ ਬਲਕਿ ਰੋਕਿਆ। ਉੱਥੇ ਕਈ ਵੀਰਾਂ ਦੀ ਸਾਡਿਆਂ ਦੀ ਪੱਗਾਂ ਲਾਹੀਆਂ ਗਈਆਂ। ਪੁਲਿਸ ਨੇ ਬਹੁਤ ਲਾਠੀ ਚਾਰਜ ਕੀਤਾ, ਜਿਹੜੀ ਕਿ ਨਿੰਦਣਯੋਗ ਗੱਲ ਹੈ। ਸੈਂਟਰ ਗੌਰਮੈਂਟ ਨੇ ਜਿਹੜੇ ਧੱਕਾ ਕਰ ਰਹੇ ਸਾਡੇ ਲੋਕਾਂ ਦੇ ਨਾਲ, ਪੰਜਾਬ ਦੇ ਲੋਕ ਇੰਨੇ ਕਮਜ਼ੋਰ ਨਹੀਂ ਹੈ, ਹੋਣ ਨਹੀਂ ਦੇਣਗੇ।
ਅੱਛਾ, ਦੇਖਿਆ ਜਾ ਰਿਹਾ ਕਿ ਮੁੱਲਾਂਪੁਰ ਦੇ ਲਾਗੇ ਵੀ ਕਾਫੀ ਪੁਲਿਸ ਖੜੀ ਹੋਈ ਹੈ ਤੇ ਗੱਡੀਆਂ ਕਾਫੀ ਰੁਕੀਆਂ ਤੇ ਬੈਰੀਕੇਡ ਲਗਾਏ ਹੋਏ, ਇੱਥੋਂ ਵੀ ਜਾਣ ਨਹੀਂ ਦੇ ਰਹੇ।
ਇਹਨਾਂ ਨੇ ਚੰਡੀਗੜ੍ਹ ਦੀ ਸਾਰੀਆਂ ਐਂਟਰੀਆਂ ਦੇ ਉੱਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਫੋਰਸ ਤੈਨਾਤ ਕਰੀ ਹੋਈ ਹੈ ਤੇ ਇਹਨਾਂ ਨੇ ਪੰਜਾਬ ਤੋਂ ਆਉਣ ਵਾਲੇ ਲੋਕਾਂ ਨੂੰ ਚੰਡੀਗੜ੍ਹ ਦੇ ਵਿੱਚ ਐਂਟਰੀ ਨਹੀਂ ਹੋਣ ਦਿੱਤਾ। ਇਸ ਕਰਕੇ ਜਿਹੜਾ ਸਾਡਾ ਮੁੱਲਾਂਪੁਰ ਬੈਰੀਅਰ ਹੈ, ਜਦੋਂ ਅਸੀਂ ਨਿਕਲ ਕੇ ਗਏ ਹਾਂ, ਉਸ ਟਾਈਮ ਇੱਥੇ ਰਸ਼ ਘੱਟ ਘੱਟ ਸੀ, ਪੁਲਿਸ ਘੱਟ ਸੀ। ਉਹ ਤੋਂ ਬਾਅਦ ਜਦੋਂ ਪੰਜਾਬ ਦੇ ਲੋਕ ਹੋਰ ਆਣੇ ਸਟਾਰਟ ਹੋਏ, ਇਹਨਾਂ ਨੇ ਇੱਥੇ ਬੈਰੀਕੇਡ ਲਾ ਕੇ ਪਬਲਿਕ ਸਾਰੀ ਉੱਥੇ ਹੀ ਰੋਕ ਲਈ।
ਅੱਛਾ ਹਾਂ, ਸੁਹਾਣਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਨੌਜਵਾਨੋਂ, ਕਿਉਂਕਿ ਦੇਖਿਆ ਜਾਂਦਾ ਕਿ ਨੌਜਵਾਨ ਬਹੁਤ ਸਾਰੇ ਲੋਕ ਉੱਥੇ ਪਹੁੰਚੇ ਹੋਏ ਨੇ, ਯਾਨੀ ਤੁਹਾਡੇ ਡੈਡੀ ਵੱਡੇ ਲੀਡਰ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਅੰਬ ਸਾਹਿਬ ਦੇ ਕੋਲ ਵੀ ਉੱਥੇ ਬੈਰੀਕੇਡ ਲੱਗੇ, ਉੱਥੇ ਵੀ ਕਾਫੀ ਜਥੇਬੰਦੀਆਂ ਰੁਕੀਆਂ ਹੋਈਆਂ?
ਦੇਖੋ ਜੀ, ਸਰਕਾਰਾਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪਰ ਉਹ ਲੋਕਾਂ ਦੇ ਰੋਹ ਨੂੰ ਰੋਕ ਨਹੀਂ ਸਕਦੀਆਂ। ਲੋਕਾਂ ਦਾ ਹੜ੍ਹ ਆਉਣਾ, ਅੱਜ ਤਾਂ ਸ਼ੁਰੂਆਤ ਸੀਗੀ, ਅੱਗੇ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਉਧਰ ਤਰਨ ਤਾਰਨ ਤੋਂ ਵਿਹਲੇ ਹੋ ਕੇ ਪਹੁੰਚਣਗੇ ਧਰਨੇ 'ਚ। ਪਹਿਲਾਂ ਬੀਬਾ ਜੀ ਵੀ ਆ ਕੇ ਗਏ, ਸ਼ਮੂਲੀਅਤ ਕਰਕੇ ਗਏ ਹੈ ਅਤੇ ਉਹਨਾਂ ਨੇ ਲੈਟਰ ਵੀ ਲਿਖਿਆ ਸੈਂਟਰ ਗੌਰਮੈਂਟ ਨੂੰ ਇਹਦੇ ਲਈ ਅਤੇ ਮੰਗ ਵੀ ਕੀਤੀ ਹੈ ਕਿ ਸਟੂਡੈਂਟ ਦੀ ਮੰਗਾਂ ਮੰਨੀਆਂ ਜਾਣ ਜਲਦ ਤੋਂ ਜਲਦ। ਇਹ ਲੋਕਾਂ ਦੇ ਰੋਹ ਨੂੰ ਰੋਕ ਨਹੀਂ ਸਕਦੇ, ਇਹ ਕੁਛ ਕੁ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ, ਪਰ ਜਲਦੀ ਲੋਕ ਉੱਭਰਨਗੇ ਅਤੇ ਇਹਨਾਂ ਦੇ ਖਿਲਾਫ ਆਉਣਗੇ।
ਤੁਹਾਨੂੰ ਲੱਗਦਾ ਹੈ ਕਿ ਚੋਣਾਂ ਦਾ ਜਿਹੜਾ ਹੈਗਾ ਉਹ ਜਲਦੀ ਕੀਤਾ ਜਾਵੇਗਾ, ਕਿਉਂਕਿ ਹੁਣ ਜੋਸ਼ ਪੂਰਾ ਪੂਰੇ ਪੰਜਾਬ 'ਚ ਯੂਨੀਵਰਸਿਟੀ ਦੇ ਯਾਨੀ ਨੌਜਵਾਨਾਂ 'ਚ?
ਹਾਂਜੀ, ਸੈਨੇਟ ਦੀਆਂ ਚੋਣਾਂ ਇਹਨਾਂ ਨੂੰ ਜਲਦ ਤੋਂ ਜਲਦ ਕਰਾਉਣੀਆਂ ਚਾਹੀਦੀਆਂ ਨੇ, ਬਹੁਤ ਜ਼ਰੂਰਤ ਹੈ ਅੱਜ ਕਰਾਉਣ ਦੀ, ਜਿਹਦੇ ਨਾਲ ਸਟੂਡੈਂਟਸ ਲਈ ਹੋਰ ਵਧੀਆ, ਜਿਵੇਂ ਸੈਨੇਟ ਮੈਂਬਰ ਸਟੂਡੈਂਟਸ ਦੀ ਹੱਕਾਂ ਲਈ ਖੜ੍ਹਦੇ ਨੇ, ਅਟੈਂਡੈਂਸ ਲਈ ਖੜ੍ਹਦੇ ਨੇ, ਜਿਹੜੇ ਹੁਣ ਸਟੂਡੈਂਟਸ ਦੇ ਕੰਮ ਹੁੰਦੇ ਨੇ, ਜਿਹੜੀ ਯੂਨੀਵਰਸਿਟੀ 'ਚ ਧੱਕਾ ਨਹੀਂ ਹੁੰਦਾ ਉਹ ਸੈਨੇਟ ਮੈਂਬਰਾਂ ਕਰਕੇ ਨਹੀਂ ਹੁੰਦਾ, ਨਹੀਂ ਯੂਨੀਵਰਸਿਟੀ ਬਹੁਤ ਕੁਛ ਹੋ ਸਕਦਾ, ਸਰਕਾਰਾਂ ਕਰ ਸਕਦੀਆਂ ਨੇ। ਹਾਂਜੀ।
ਅੱਛਾ ਚੌਧਰੀ ਸਾਹਿਬ, ਤੁਸੀਂ ਵੀ ਉੱਥੇ ਗਏ ਸੀ, ਯਾਨੀ ਮੁੰਡੇ ਤੁਹਾਡੇ ਨਾਲ ਕਾਫੀ ਗਏ ਹੋਏ ਸੀ, ਕਿੱਦਾਂ ਦਾ ਮਾਹੌਲ ਬਣਿਆ ਹੋਇਆ ਸੀ ਉੱਥੇ?
ਉੱਥੇ ਜਿਹੜਾ ਮੌਕੇ ਦਾ ਮਾਹੌਲ ਸੀ ਜੀ, ਬਹੁਤ ਧੱਕਾ ਕਰਿਆ ਪੁਲਿਸ ਨੇ ਉੱਥੇ, ਤੇ ਇੰਨਾ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਉਹਨਾਂ ਨੇ ਮਾੜਾ ਵਰਤਾਓ ਕੀਤਾ ਤੇ ਉਹ ਸਹਿਣਯੋਗ ਨਹੀਂ ਸੀ। ਉੱਥੇ ਅੱਜ ਇਦਾਂ ਦੇ ਹਾਲਾਤ ਬਣੇ ਹੋਏ ਸੀ, ਸੈਂਟਰ ਗੌਰਮੈਂਟ ਨੇ ਜਿਹੜਾ ਆ ਧਰਨੇ ਦੀ ਕਾਲ ਦਿੱਤੀ ਹੋਈ ਸੀ ਸਟੂਡੈਂਟ ਨੇ, ਤੇ ਇਹਦੀ ਪਹਿਲੇ ਹੀ ਇਹਨਾਂ ਨੇ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ ਲੋਕਾਂ ਨੂੰ ਉਹਨੂੰ ਰੋਕਣ ਵਾਸਤੇ, ਪਰ ਫਿਰ ਵੀ ਲੋਕ ਦੇਖੋ ਗੇਟ ਤੋੜ ਕੇ ਯੂਨੀਵਰਸਿਟੀ ਦੇ ਅੰਦਰ ਐਂਟਰ ਕਰ ਗਏ। ਤੇ ਨਿੰਦਣਯੋਗ ਗੱਲ ਹੈ, ਇਹ ਸਰਕਾਰ ਜਿਹੜੀ ਧੱਕਾ ਕਰ ਰਹੀ ਹੈ, ਇਹ ਗਲਤ ਕਰ ਰਹੀ ਹੈ। ਇਸ ਕਰ
ਅੱਛਾ, ਜਿਸ ਤਰ੍ਹਾਂ ਯਾਨੀ ਇਲਜ਼ਾਮ ਆਪਣੀ ਪੰਜਾਬ ਸਰਕਾਰ ਤੇ ਵੀ ਲੋਕ ਲਗਾ ਰਹੇ ਨੇ, ਸਟੂਡੈਂਟ ਲਗਾ ਰਹੇ ਨੇ ਕਿ ਪੰਜਾਬ ਸਰਕਾਰ ਵੀ ਸੈਂਟਰ ਦੇ ਨਾਲ ਮਿਲੀ ਹੋਈ ਹੈ।
ਦੇਖੋ, ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਾਡੇ ਪੰਜਾਬ ਦੇ ਹੱਕਾਂ ਨੂੰ ਜੇ ਕੋਈ ਵੀ ਸੈਂਟਰ ਗੌਰਮੈਂਟ ਉਹਨਾਂ ਦੇ ਨਾਲ ਧੱਕੇ ਨਾਲ ਖੋਹਣਾ ਚਾਹੁੰਦੀ ਹੈ, ਤਾਂ ਪੰਜਾਬ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਅੱਗੇ ਹੋ ਕੇ ਇਹਨਾਂ ਦੀ ਰਾਖੀ ਕਰਨੀ ਚਾਹੀਦੀ ਹੈ। ਪਰ ਉਹਦੇ ਵਿੱਚ ਪੰਜਾਬ ਸਰਕਾਰ ਨਾਕਾਮ ਨਿਕਲੀ ਹੈ, ਉਹਨਾਂ ਨੇ ਕੋਈ ਉਸ ਚੀਜ਼ ਦੀ ਖਾਸ ਕਰਕੇ ਪਹਿਰਾ ਨਹੀਂ ਦਿੱਤਾ। ਇਸ ਕਰਕੇ ਲੋਕਾਂ ਨੂੰ ਗਰਾਊਂਡ ਲੈਵਲ ਤੇ ਉਤਰਨਾ ਪਿਆ।
ਅੱਛਾ ਸੁਹਾਣਾ ਸਾਹਿਬ, ਦੇਖਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਹੁਣ ਯਾਨੀ ਆਈਡੀ ਕਾਰਡ ਦੀ ਗੱਲ ਕੀਤੀ ਸੀ, ਜਿਨ੍ਹਾਂ ਕੋਲ ਪ੍ਰੂਫ ਹੈ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾਏ, ਪਰ ਉਹਨਾਂ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ।
ਬਿਲਕੁਲ ਨਹੀਂ ਜਾਣਦੇ ਜੀ ਕਿਸੇ ਨੂੰ ਆਈਡੀ ਕਾਰਡ ਵਾਲੇ ਨੂੰ। ਸਾਡੇ ਕੋਲ ਵੀ ਆਈਡੀ ਕਾਰਡ ਸੀਗਾ, I'm also student of Punjab University, ਪਰ ਕਿਸੇ ਨੂੰ ਨਹੀਂ ਜਾਣਦੇ ਆ ਉਹਨਾਂ ਨੇ। ਉਹਨਾਂ ਨੇ ਪੂਰਾ ਧੱਕਾ ਕੀਤਾ ਉੱਥੇ, ਕੋਈ ਸਟੂਡੈਂਟ ਨਹੀਂ ਜਾਣ ਦਿੱਤਾ, ਕੁੜੀਆਂ ਨਹੀਂ ਜਾਣ ਦਿੱਤੀਆਂ ਜੀ। ਚਲੋ ਮੁੰਡਿਆਂ ਤਾਂ ਜਾਣ ਹੀ ਕੀ ਦੇਣਾ ਸੀ, ਕੁੜੀਆਂ ਨਹੀਂ ਜਾਣ ਦਿੱਤੀਆਂ।
ਤੇ ਰਹੀ ਗੱਲ ਪੰਜਾਬ ਸਰਕਾਰ ਦੀ, ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਉਹਨਾਂ ਨੇ ਸਵੇਰ ਤੋਂ ਹੀ ਆਪਣੀ ਸਿਵਲ 'ਚ ਪੁਲਿਸ ਲਾਈ ਹੋਈ ਸੀ, ਜਿਹੜੀ ਉਹਨਾਂ ਨੂੰ ਮੌਕੇ ਮੌਕੇ ਤੇ ਚੰਡੀਗੜ੍ਹ ਪੁਲਿਸ ਨੂੰ ਖਬਰ ਦੇ ਰਹੀ ਸੀਗੀ ਕਿ ਹੁਣ ਇੱਥੇ ਇੰਨੇ ਬੰਦੇ ਹੋ ਗਏ, ਹੁਣ ਇੱਥੇ ਇੰਨੇ ਬੰਦੇ ਹੋ ਗਏ। ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਅੰਬ ਸਾਹਿਬ ਦੇ ਬਾਹਰ ਸੰਗਤ ਨੂੰ ਰੋਕਣ ਦੀ। ਇਹ ਸ਼ਾਇਦ ਮੀਡੀਆ ਨੇ ਨਹੀਂ ਦੇਖਿਆ, ਮੀਡੀਆ ਚੰਡੀਗੜ੍ਹ ਬਿਜ਼ੀ ਸੀਗੀ ਜ਼ਿਆਦਾ, ਉਹ ਵੀ ਵੀਡੀਓਜ਼ ਆ ਜਾਣਗੀਆਂ। ਮਤਲਬ ਪੰਜਾਬ ਪੁਲਿਸ ਨੇ ਵੀ ਕੋਈ ਚੰਗੀ ਨਹੀਂ ਕੀਤੀ ਪੰਜਾਬੀਆਂ ਨਾਲ ਜੇ ਦੇਖਿਆ ਜਾਵੇ, ਉਹਨਾਂ ਨੇ ਵੀ ਚੰਡੀਗੜ੍ਹ ਪੁਲਿਸ ਦੀ ਬਿਲਕੁਲ ਪੂਰੀ ਮਦਦ ਕੀਤੀ ਹੈ, ਏਜੰਸੀਆਂ ਨੇ ਵੀ ਪੰਜਾਬ ਸਰਕਾਰ ਦੀ। ਹਾਂਜੀ।
ਅੱਛਾ, ਤੁਹਾਡੀ ਪਾਰਟੀ ਵੱਲੋਂ ਹੁਣ ਕਿੱਦਾਂ ਦਾ ਉਹ ਕਰਿਆ ਜਾ ਰਿਹਾ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇਸ ਯੂਨੀਵਰਸਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਯਾਨੀ ਪਾਰਟੀ ਆਪਣਾ ਉਹ ਕਰ ਰਹੀ ਹੈ?
ਬੀਬਾ ਜੀ ਨੇ ਵੀ ਉੱਦਣ ਲੈਟਰ ਲਿਖਿਆ, ਪ੍ਰਧਾਨ ਜੀ ਨੇ ਵੀ ਐਨ ਚੰਗੀ ਤਰ੍ਹਾਂ ਆਸ਼ਵਾਸਨ ਵੀ ਦਿੱਤਾ, ਟਵੀਟ ਵੀ ਕੀਤਾ ਤੇ ਪ੍ਰਧਾਨ ਜੀ ਵੀ ਜਲਦੀ ਆਉਣਗੇ ਤੇ ਧਰਨੇ ਦੀ ਮਤਲਬ ਐਨ ਠੋਕ ਕੇ ਕਰਾਂਗੇ ਜੋ ਹੋ ਸਕਿਆ ਵੱਧ ਤੋਂ ਵੱਧ। ਅੱਜ ਦੇ ਦਿਨ ਤੋਂ ਬਾਅਦ ਅੱਜ ਪਤਾ ਲੱਗ ਜਾਏਗਾ, ਜਿਵੇਂ ਵੀ ਅੱਗੇ ਪਾਰਟੀ ਦਾ ਪ੍ਰੋਗਰਾਮ ਹੋਊਗਾ, ਪੂਰਾ ਚੰਗੀ ਤਰ੍ਹਾਂ ਉਡੀਕਾਂਗੇ, ਐਨ ਵਕਤ ਪਾ ਦਾਂਗੇ ਇਹਨਾਂ ਨੂੰ, ਕੋਈ ਚੱਕਰ ਨਹੀਂ।
ਚੌਧਰੀ ਸਾਹਿਬ, ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਸੇਜ ਆਪਾਂ ਸਾਡੇ ਵੱਲੋਂ ਇੱਕੇ ਮੈਸੇਜ ਹੈ ਵੀ ਪੰਜਾਬ ਸਰਕਾਰ ਨੂੰ ਬੜੇ ਧਿਆਨ ਦੇ ਨਾਲ ਇਸ ਕੰਮ ਨੂੰ ਨਜਿੱਠਣਾ ਚਾਹੀਦਾ। ਸੈਂਟਰ ਸਰਕਾਰ ਦਾ ਬਿਲਕੁਲ ਧੱਕਾ ਨਹੀਂ ਆਪਾਂ ਹੋਣ ਦੇਵਾਂਗੇ। ਸਾਡੀ ਪਾਰਟੀ ਦਾ ਇੱਕ ਇੱਕ ਵਰਕਰ ਅੱਜ ਪੂਰਾ ਇਸ ਗੱਲ ਦੇ ਵਿੱਚ ਸਰਗਰਮ ਹੈ। ਪੰਜਾਬ ਸੈਂਟਰ ਗੌਰਮੈਂਟ ਨੂੰ ਆਪਾਂ ਆਪਣੇ ਲੋਕਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਪੰਜਾਬ ਸਰਕਾਰ ਨੂੰ ਸਪੈਸ਼ਲ ਸੈਸ਼ਨ ਸੱਦ ਕੇ ਇਹਨੂੰ ਰੱਦ ਕਰ ਦੇਣਾ ਚਾਹੀਦਾ, ਜਿਵੇਂ ਉਹਨਾਂ ਨੇ ਅੱਗੇ SYL ਦਾ ਮੁੱਦਾ ਹੋਵੇ, BBMB ਦਾ ਮੁੱਦਾ ਹੋਵੇ, ਉਵੇਂ ਪੰਜਾਬ ਸਰਕਾਰ ਨੂੰ ਬਹੁਤ ਲੋੜ ਹੈ ਕਿ ਸਪੈਸ਼ਲ ਸੈਸ਼ਨ ਬਣਾਉਣ ਆਪਣੇ ਸਟੂਡੈਂਟਸ ਲਈ ਤੇ ਇਹਦਾ ਹੱਲ ਕੱਢਣ ਤੇ ਸਪੈਸ਼ਲ ਸੈਸ਼ਨ 'ਚ ਇਹਨੂੰ ਰੱਦ ਕਰ ਦੇਣ ਕਿ ਪੰਜਾਬ ਰੱਦ ਕਰਦਾ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਦੇਖਿਆ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਅੱਜ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਾਹੌਲ ਹੈ ਪੂਰਾ ਗਰਮਾਇਆ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਜਥੇਬੰਦੀਆਂ, ਬਹੁਤ ਸਾਰੇ ਨੌਜਵਾਨ ਤੇ ਬਹੁਤ ਸਾਰੇ ਲੀਡਰ ਪਹੁੰਚੇ ਹੋਏ ਸੀ। ਸੋ ਇਹ ਅੱਖੀਂ ਦੇਖਿਆ ਜੋ ਹਾਲ ਆਪ ਜਿਹੜੇ ਲੀਡਰ ਨੇ ਅਕਾਲੀ ਦਲ ਪਾਰਟੀ ਦੇ, ਉਹਨਾਂ ਨੇ ਦੱਸਿਆ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।